ਜੇ ਸੁਨੀਲ ਜਾਖੜ ਜੀ ਨੂੰ ਇੰਨਾ ਕੁ ਫਿਕਰ ਹੈ ਪੰਜਾਬ ਦਾ, ਜਿਹੜਾ ਉਹ ਕਹਿ ਰਹੇ ਨੇ ਕਿ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਹੜਾ ਪੂਰੇ ਦੇਸ਼ ਦਾ ਅੰਦੋਲਨ ਹੈ ਪੰਜਾਬ ਦੇ ਮੋਢੇ ਤੇ ਲੜਿਆ ਜਾ ਰਿਹਾ ਹੈ, ਤੇ ਪੰਜਾਬ ਦੇ ਹਿੱਤ 'ਚ ਆਵਾਜ਼ ਉਠਾਈ ਸੁਨੀਲ ਜਾਖੜ ਜੀ ਨੇ? ਕੀ ਜਾਖੜ ਜੀ ਨੇ ਇਹ ਪੁੱਛਿਆ ਕਿ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕਿਉਂ ਰੋਕਿਆ ਹੋਇਆ? ਕੀ ਜਾਖੜ ਜੀ ਨੇ ਇਹ ਪੁੱਛਿਆ ਵੀ ਇਹ ਆਪਣੀਆਂ ਮੰਗਾਂ ਲੈਣ ਜਾ ਰਹੇ ਨੇ ਤੇ ਹਰਿਆਣੇ ਵਾਲਿਆਂ ਨੇ ਕਿਉਂ ਰੋਡ ਰੋਕਿਆ ਹੋਇਆ? ਔਰ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਇਹ ਕੇਵਲ ਇੱਕ ਸਿਨੈਰੀਓ ਇਹ ਬਣਾਇਆ ਜਾ ਰਿਹਾ ਹੈ ਕਿ ਇਹ ਜਿਹੜੀ ਲੜਾਈ ਆ ਇਹ ਕਿਸਾਨ ਦੀ ਕੇਂਦਰ ਤੋਂ ਮੰਗਾਂ ਦੀ ਨਹੀਂ ਹੈ, ਇਹਨੂੰ ਹਟ ਕੇ ਕਨਵਰਟ ਕੀਤਾ ਜਾ ਰਿਹਾ ਹੈ। ਦੂਸਰੀ ਗੱਲ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਵੱਲੋਂ ਐਲਾਨ ਬਾਰ-ਬਾਰ ਇਹ ਸਿਨੈਰੀਓ ਬਣਾ ਰਿਹਾ ਬਣਾਇਆ ਜਾ ਰਿਹਾ ਸੀ ਕਿ ਕਿਸਾਨ ਜਿਹੜੇ ਆ ਉਹ ਜਿੱਦ ਤੇ ਅੜੇ ਹੋਏ ਨੇ ਵੀ ਟਰੈਕਟਰ ਟਰੋਲੀਆਂ ਲੈ ਕੇ ਜਾਣਾ ਹੈ। ਪੰਜਾਬ ਵਾਲੇ ਬਿਲਕੁਲ ਟਰੈਕਟਰ ਟਰੋਲੀਆਂ ਲੈ ਕੇ ਜਾਣਗੇ, ਉਹ ਬੈਠੇ ਨੇ ਇੱਥੇ ਜਿਸ ਦਿਨ ਰਸਤਾ ਖੁੱਲੇਗਾ। ਪਰ ਪੂਰੇ ਦੇਸ਼ ਚੋਂ ਕਿਸਾਨ ਜਿਹੜਾ ਉਹ ਛੇ ਮਾਰਚ ਨੂੰ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ, ਪੈਦਲ ਉਹ ਦਿੱਲੀ ਵੱਲ ਕੂਚ ਕਰ ਰਿਹਾ ਹੈ। ਸੋ ਮੈਂ ਬੇਨਤੀ ਕਰਾਂਗਾ, ਇੱਕ ਪ੍ਰੋਗਰਾਮ ਸਾਡਾ ਜਿਹੜਾ ਦਸ ਮਾਰਚ ਦਾ ਹੈ, ਉਹਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਨਜ਼ਰ ਆਏਗਾ ਕਿ ਦਸ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਟ੍ਰੇਨਾਂ ਆ ਉਹ ਜਗ੍ਹਾ ਜਗ੍ਹਾ ਤੇ ਪੂਰੇ ਭਾਰਤ ਦੇ ਵਿੱਚ ਬਲੌਕ ਕੀਤਾ ਜਾਏਗਾ, ਜਿਹੜੇ ਟ੍ਰੇਨ ਟਰੈਕ ਆ, ਔਰ ਉਹ ਟ੍ਰੇਨਾਂ ਨੂੰ ਰੋਕਿਆ ਜਾਏਗਾ। ਸੋ ਮੈਂ ਜ਼ਿਆਦਾ ਨਾ ਗੱਲ ਕਰਦਾ ਹੋਇਆ, ਤੋ ਮੈਂ ਬੇਨਤੀ ਕਰਦਾ ਸਾਡੇ ਵੀਰ ਜੀ ਨੂੰ, ਸੋ ਉਹ ਆਪਣੀ ਗੱਲ ਰੱਖਣਗੇ।
ਪਹਿਲਾਂ ਸਾਰੇ ਪੱਤਰਕਾਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਰਾਏ ਸਾਹਿਬ ਦੀ ਗੱਲ ਅੱਗੇ ਤੋਰਦਾ ਜੀ, ਜਿਹੜਾ ਜਾਖੜ ਸਾਹਿਬ ਦਾ ਬਿਆਨ ਆਇਆ। ਜਾਖੜ ਸਾਹਿਬ ਕਹਿ ਰਹੇ ਹੈ ਕਿ ਅਸੀਂ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹਾਂ। ਅਸੀਂ ਇੱਕ ਜਾਖੜ ਸਾਹਿਬ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ, ਉਹਦਾ ਮਤਲਬ ਇਹ ਹੈ ਕਿ ਪੰਜਾਬ ਵਾਲੇ ਪਿੱਛੇ ਮੁੜੇ ਆਉਣ, ਜੋ ਜਾਗਰੂਕ ਹੋਣਗੇ, ਜਿਹੜੇ ਸਰਕਾਰ ਦੇ ਨਾਲ ਗੱਲ ਕਰਨ ਜਾਣਦੇ ਨੇ, ਉਹੀ ਮੂਹਰੇ ਹੋਣਗੇ। ਸੋ ਜਾਖੜ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹ ਪਿੱਛੇ ਆ ਕੇ ਬੈਠਣ, ਪੰਜਾਬ ਦੀ ਗੱਲ ਕਰਨ।
ਇਹ ਮੋਰਚਾ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਗਰੀਬ ਵਰਗ ਲੋਕਾਂ ਵੱਲੋਂ ਇਹ ਮੋਰਚਾ ਲਾਇਆ ਗਿਆ। ਇਹ ਜਿਹੜੀ ਜਿੰਨਾ ਚਿਰ ਇਹ ਮੰਗਾਂ ਸਰਕਾਰ ਨਹੀਂ ਮੰਨਦੀ, ਓਨਾ ਚਿਰ ਇਹ ਮੋਰਚਾ ਬਰਕਰਾਰ ਰਹੇਗਾ।
ਜੇ ਸੁਨੀਲ ਜਾਖੜ ਜੀ ਨੂੰ ਇੰਨਾ ਕੁ ਫਿਕਰ ਹੈ ਪੰਜਾਬ ਦਾ, ਜਿਹੜਾ ਉਹ ਕਹਿ ਰਹੇ ਨੇ ਕਿ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਹੜਾ ਪੂਰੇ ਦੇਸ਼ ਦਾ ਅੰਦੋਲਨ ਹੈ ਪੰਜਾਬ ਦੇ ਮੋਢੇ ਤੇ ਲੜਿਆ ਜਾ ਰਿਹਾ ਹੈ, ਤੇ ਪੰਜਾਬ ਦੇ ਹਿੱਤ 'ਚ ਆਵਾਜ਼ ਉਠਾਈ ਸੁਨੀਲ ਜਾਖੜ ਜੀ ਨੇ? ਕੀ ਜਾਖੜ ਜੀ ਨੇ ਇਹ ਪੁੱਛਿਆ ਕਿ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕਿਉਂ ਰੋਕਿਆ ਹੋਇਆ? ਕੀ ਜਾਖੜ ਜੀ ਨੇ ਇਹ ਪੁੱਛਿਆ ਵੀ ਇਹ ਆਪਣੀਆਂ ਮੰਗਾਂ ਲੈਣ ਜਾ ਰਹੇ ਨੇ ਤੇ ਹਰਿਆਣੇ ਵਾਲਿਆਂ ਨੇ ਕਿਉਂ ਰੋਡ ਰੋਕਿਆ ਹੋਇਆ?
ਔਰ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਇਹ ਕੇਵਲ ਇੱਕ ਸਿਨੈਰੀਓ ਇਹ ਬਣਾਇਆ ਜਾ ਰਿਹਾ ਹੈ ਕਿ ਇਹ ਜਿਹੜੀ ਲੜਾਈ ਆ, ਇਹ ਕਿਸਾਨ ਦੀ ਕੇਂਦਰ ਤੋਂ ਮੰਗਾਂ ਦੀ ਨਹੀਂ ਹੈ, ਇਹਨੂੰ ਹਟ ਕੇ ਕਨਵਰਟ ਕੀਤਾ ਜਾ ਰਿਹਾ ਹੈ। ਦੂਸਰੀ ਗੱਲ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਵੱਲੋਂ ਐਲਾਨ ਬਾਰ-ਬਾਰ ਇਹ ਸਿਨੈਰੀਓ ਬਣਾ ਰਿਹਾ ਬਣਾਇਆ ਜਾ ਰਿਹਾ ਸੀ ਕਿ ਕਿਸਾਨ ਜਿਹੜੇ ਆ ਉਹ ਜਿੱਦ ਤੇ ਅੜੇ ਹੋਏ ਨੇ ਵੀ ਟਰੈਕਟਰ ਟਰੋਲੀਆਂ ਲੈ ਕੇ ਜਾਣਾ ਹੈ। ਪੰਜਾਬ ਵਾਲੇ ਬਿਲਕੁਲ ਟਰੈਕਟਰ ਟਰੋਲੀਆਂ ਲੈ ਕੇ ਜਾਣਗੇ, ਉਹ ਬੈਠੇ ਨੇ ਇੱਥੇ ਜਿਸ ਦਿਨ ਰਸਤਾ ਖੁੱਲੇਗਾ। ਪਰ ਪੂਰੇ ਦੇਸ਼ 'ਚੋਂ ਕਿਸਾਨ ਜਿਹੜਾ ਉਹ ਛੇ ਮਾਰਚ ਨੂੰ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ, ਪੈਦਲ ਉਹ ਦਿੱਲੀ ਵੱਲ ਕੂਚ ਕਰ ਰਿਹਾ ਹੈ। ਸੋ ਮੈਂ ਬੇਨਤੀ ਕਰਾਂਗਾ, ਇੱਕ ਪ੍ਰੋਗਰਾਮ ਸਾਡਾ ਜਿਹੜਾ ਦਸ ਮਾਰਚ ਦਾ ਹੈ, ਉਹਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਨਜ਼ਰ ਆਏਗਾ ਕਿ ਦਸ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਟ੍ਰੇਨਾਂ ਆ, ਉਹ ਜਗ੍ਹਾ ਜਗ੍ਹਾ ਤੇ ਪੂਰੇ ਭਾਰਤ ਦੇ ਵਿੱਚ ਬਲੌਕ ਕੀਤਾ ਜਾਏਗਾ, ਜਿਹੜੇ ਟ੍ਰੇਨ ਟਰੈਕ ਆ, ਔਰ ਉਹ ਟ੍ਰੇਨਾਂ ਨੂੰ ਰੋਕਿਆ ਜਾਏਗਾ। ਸੋ ਮੈਂ ਜ਼ਿਆਦਾ ਨਾ ਗੱਲ ਕਰਦਾ ਹੋਇਆ, ਤੋ ਮੈਂ ਬੇਨਤੀ ਕਰਦਾ ਸਾਡੇ ਵੀਰ ਜੀ ਨੂੰ, ਸੋ ਉਹ ਆਪਣੀ ਗੱਲ ਰੱਖਣਗੇ।
ਪਹਿਲਾਂ ਸਾਰੇ ਪੱਤਰਕਾਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਰਾਏ ਸਾਹਿਬ ਦੀ ਗੱਲ ਅੱਗੇ ਤੋਰਦਾ ਜੀ, ਜਿਹੜਾ ਜਾਖੜ ਸਾਹਿਬ ਦਾ ਬਿਆਨ ਆਇਆ। ਜਾਖੜ ਸਾਹਿਬ ਕਹਿ ਰਹੇ ਹੈ ਕਿ ਅਸੀਂ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹਾਂ। ਅਸੀਂ ਇੱਕ ਜਾਖੜ ਸਾਹਿਬ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ, ਉਹਦਾ ਮਤਲਬ ਇਹ ਹੈ ਕਿ ਪੰਜਾਬ ਵਾਲੇ ਪਿੱਛੇ ਮੁੜੇ ਆਉਣ। ਜੋ ਜਾਗਰੂਕ ਹੋਣਗੇ, ਜਿਹੜੇ ਸਰਕਾਰ ਦੇ ਨਾਲ ਗੱਲ ਕਰਨ ਜਾਣਦੇ ਨੇ, ਉਹੀ ਮੂਹਰੇ ਹੋਣਗੇ। ਸੋ ਜਾਖੜ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹ ਪਿੱਛੇ ਆ ਕੇ ਬੈਠਣ, ਪੰਜਾਬ ਦੀ ਗੱਲ ਕਰਨ।
ਇਹ ਮੋਰਚਾ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਗਰੀਬ ਵਰਗ ਲੋਕਾਂ ਵੱਲੋਂ ਇਹ ਮੋਰਚਾ ਲਾਇਆ ਗਿਆ ਹੈ। ਇਹ ਜਿਹੜੀ ਜਿੰਨਾ ਚਿਰ ਇਹ ਮੰਗਾਂ ਸਰਕਾਰ ਨਹੀਂ ਮੰਨਦੀ, ਓਨਾ ਚਿਰ ਇਹ ਮੋਰਚਾ ਬਰਕਰਾਰ ਰਹੇਗਾ।